ਬਿਤੇਤੀ 3 ਅਕਤੂਬਰ ਨੂੰ 파ਰਵੋ ਕੈਂਪ ਦੇ ਵਿੱਚ ਵਿਜੇ ਜੈਲਰ ਦੀ ਦੁਕਾਨ ਤੇ ਸਵੇਰੇ 10 ਵਜੇ ਰੋਬਰੀ ਦਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਉਸ ਇਨਸੀਡੈਂਟ ਦੇ ਸੰਬੰਧ ਵਿੱਚ ਥਾਣਾ 파ਰਵੋ ਕੈਂਪ ਵੱਲੋਂ 167 ਨੰਬਰ ਐਫ ਆਈ ਆਰ ਦਰਜ ਕਰਕੇ ਤੁਰੰਤ ਹੀ ਇਸ ਦੀ ਤਫਤੀਸ਼ ਦੇ ਲਈ ਡਿਸਟ੍ਰਿਕਟ ਪੁਲਿਸ ਵੱਲੋਂ ਐਡੀ ਸੀ ਪੀ 2 ਅਤੇ ਕ੍ਰਾਈਮ ਬ੍ਰਾਂਚ ਦੀ ਟੀਮਸ ਦੀ ਇੱਕ ਇੱਕ ਸਪੈਸ਼ਲ ਟੀਮ ਬਣਾ ਕੇ ਇਸ ਤੇ ਰੇਡ ਕਰਾਈਆਂ ਗਈਆਂ ਸੋ ਇਹਦੇ ਵਿੱਚ ਅੱਗੇ ਕਰਦੇ ਹੀ ਅਸੀਂ ਤਿੰਨ ਅਕਿਊਜ਼ਡ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦੇ ਨਾਮ ਕਰਨ ਕੁਸ਼ਲ ਅਤੇ ਗਗਨ ਹਨ ਸੋ ਇਹਨਾਂ ਦੇ ਪਿੱਛੇ ਟੈਕਨੀਕਲ ਅਤੇ ਹਿਊਮਨ ਇੰਟਰਲ ਕੰਮ ਕਰਦੇ ਹੋਏ ਅੱਜ ਇਹਨਾਂ ਨੂੰ ਅਜਮੇਰ ਜ਼ਿਲ੍ਹਾ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਹੀ ਅਸੀਂ ਅੱਗੇ ਇਹਨਾਂ ਤੇ ਵਧਦੀ ਕਾਰਵਾਈ ਕਰਾਂਗੇ ਇਹਨਾਂ ਤਿੰਨ ਮੁੰਡਿਆਂ ਦਾ ਪਿਛਲਾ ਪ੍ਰੀਵਿਅਸ ਕੇਸ ਇਹਨਾਂ ਨੇ ਰਿਕਾਰਡ ਕੀ ਹੈ ਜਿਸ ਦੇ ਵਿੱਚ ਇਹਨਾਂ ਵੱਲੋਂ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਰਿਕਵਰੀ ਕਿੰਨੀ ਹੋਈ ਮੈਮ ਇਹਨਾਂ ਤਿੰਨ ਦੋਸ਼ੀਆਂ ਤੋਂ ਜੋ ਰਿਕਵਰੀ ਹੈ ਉਹ ਅਜੇ ਕਰਾਈ ਜਾ ਰਹੀ ਹੈ ਤੇ ਰਿਕਵਰੀ ਜਿੰਨੀ ਵੀ ਪੂਰੀ ਹੁੰਦੀ ਹੈ ਸੇ ਤੁਹਾਨੂੰ ਦੱਸਾਂਗੇ ਫਿਲਹਾਲ ਫਿਲਹਾਲ ਕਿੰਨੀ ਹੋਈ ਅਜੇ ਰਿਕਵਰੀ ਨਾ ਤੋਂ ਕਰਾਈ ਜਾ ਰਹੀ ਹੈ ਜੈਸੇ ਇਹਨਾਂ ਦੀ ਗ੍ਰਿਫਤਾਰੀ ਪਈ ਹੈ ਤੇ ਇਹਨਾਂ ਨੂੰ ਲੈ ਕੇ ਆਏ ਜਿਹੜੀ ਜ਼ਿਲਹਰ ਪਹੁੰਚ ਰਹੇ ਹੈ। ਵੈਪਨ ਨਸੀਬ ਹੋਏ ਕਿ ਕਿੰਨੇ ਹੋਏ? ਇਸ ਦੇ ਵਿੱਚ ਜੋ ਮੌਕੇ ਤੇ ਵੈਪਨ ਯੂਜ਼ ਕੀਤਾ ਗਿਆ ਸੀਗਾ ਉਸ ਵੈਪਨ ਦੀ ਅਜੇ ਅਸੀਂ ਇਹਨਾਂ ਨੇ ਦੱਸਿਆ ਹੈ ਕਿ ਕਿਸ ਦੇ ਕੋਲ ਦੇ ਕੇ ਰਹੀ ਸੀ। ਉਹ ਵੀ ਉਸ ਤੇ ਕਿਸੇ ਕੰਮ ਕਰ ਰਿਹਾ ਕਿਉਂਕਿ ਇਸ ਕੇਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਬਹੁਤ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਬਿਜ਼ਨਸਮੈਨ ਕਮਿਊਨਿਟੀ ਤੇ ਲੋਕਲ ਕੋਈ ਲੋਕਲ ਲੋਕਾਂ ਦੇ ਵਿੱਚ ਸੀਗਾ ਕਿ ਇਹ ਸ਼ਾਇਦ ਅਸੀਂ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਇਸ ਲਈ ਇਹਦੇ ਵਿੱਚ ਜਿਹੜੀ ਫਸਟ ਸਾਡੀ ਬ੍ਰੇਕਥਰੂ ਹੋਈ ਹੈ ਉਹ ਮੈਂ ਤੁਹਾਡੇ ਰਾਨੀ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਹੀ ਸਾਡੀ ਟੀਮਾਂ ਨੇ ਬੜੀ ਸੰਜੀਦਗੀ ਨਾਲ ਤੇ ਇੱਕਦਮ ਟੈਕਨੀਕਲ ਐਵੀਡੈਂਸ ਨੂੰ ਨਾ ਲੈਂਦੇ ਹੋਏ ਜਿਵੇਂ ਹੀ ਸਾਡੇ ਦੋਸ਼ੀਆਂ ਬਾਰੇ ਸਾਨੂੰ ਪਤਾ ਲੱਗਿਆ ਉਸ ਤੋਂ ਅੱਗੇ ਕੰਮ ਕਰਦੇ ਹੋਏ ਤੇ ਅਸੀਂ ਬਾਹਰ ਜ਼ਿਲ੍ਹੇ ਤੋਂ ਰਾਜਸਥਾਨ ਸਟੇਟ ਦੇ ਵਿੱਚੋਂ ਅਜਮੇਰ ਜ਼ਿਲ੍ਹੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੇ ਹਾਂ ਤੇ ਅੱਗੇ ਇਹਨਾਂ ਦੀ ਹੋਰ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਜਾ ਜੋ ਅਗੇ ਰਿਕਵਰੀ ਤੇ ਇੱਥੇ ਇਹਨਾਂ ਨੂੰ ਕਿਸੇ ਨੇ ਠਹਿਰ ਦਿੱਤੀ ਹੋਏ ਜਾਂ ਅਜਮੇਰ ਵਿੱਚ ਕਿਸੇ ਨੇ ਠਹਿਰ ਦਿੱਤੀ ਹੋਏ ਉਸ ਤੇ ਉੱਪਰ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਅਜਮੇਰ ਪਹੁੰਚੇ ਕਿਦਾਂ ਜੀ ਪਹੁੰਚੇ ਕਿਦਾਂ ਕਿੱਥੇ ਰਹੇ ਹੈਗੇ ਤੋਂ ਅਜੇ ਦੋਸ਼ੀ ਸਾਡੇ ਕੋਲ ਪਹੁੰਚ ਰਹੇ ਆ ਅਸੀਂ ਉਹਨਾਂ ਦੇ ਨਾਲ ਕੁਝ ਇਸ ਕਰਕੇ ਜਿਵੇਂ ਵੀ ਹੋਰ ਡੀਟੇਲ ਸਾਡੇ ਕੋਲ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੈਂ ਦੁਬਾਰਾ ਤੁਹਾਨੂੰ ਇਹੀ ਚੀਜ਼ ਦੱਸ ਰਹੀ ਹਾਂ ਕਿ ਕਿਉਂਕਿ ਇਸ ਮਸਲੇ ਨੂੰ ਲੈ ਕੇ ਫਾਰਗੋ ਕੈਂਪ ਏਰੀਆ ਵਿੱਚ ਤੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਇਹ ਬੜੀ ਸੇਫਟੀ ਐਂਡ ਸਿਕਿਉਰਿਟੀ ਵਾਲੀ ਸਿਚੁਏਸ਼ਨ ਨਹੀਂ ਹੈ ਇਸ ਲਈ ਜੋ ਸਾਡੀ ਫਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਇੱਕਦਮ ਜੋ ਅਸੀਂ ਫਸਟ ਕਾਰਵਾਈ ਕੀਤੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਵੇਂ ਹੀ ਇਸ ਦੇ ਵੀ ਸਾਡੇ ਕੋਲ ਹੋਰ ਇਨਪੁਟਸ ਆਣਗੇ ਇਹਨਾਂ ਦੇ ਕਿਸੇ ਹੋਰ ਕ੍ਰਾਈਮ ਇਨਵੋਲਵਮੈਂਟ ਦੀ ਜਾਂ ਸ਼ਹਿਰ ਦੇ ਵਿੱਚ ਕਿਧਰੇ ਇਹ ਰੁਕੇ ਹੋਣ ਜਾਂ ਸ਼ਹਿਰ ਤੋਂ ਬਾਹਰ ਜਾਂਦੇ ਹੋਏ ਇਹਨਾਂ ਦੇ ਸੰਬੰਧੀ ਕਿਸੇ ਵੀ ਹੋਰ ਦੋਸ਼ੀ ਵੱਲੋਂ ਕਿਸੇ ਵੀ ਹੋਰ ਬੰਦੇ ਵੱਲੋਂ ਇਹਨਾਂ ਨੂੰ ਠਹਿਰ ਪ੍ਰੋਵਾਈਡ ਕੀਤੀ ਗਈ ਹੋਵੇ ਅਸੀਂ ਉਹਨਾਂ ਨੂੰ ਵੀ ਆਪਣੀ ਤਫ਼ਤੀਸ਼ ਦੇ ਵਿੱਚ ਜ਼ਰੂਰ ਜੋਇਨ ਕਰਾਂਗੇ ਜਿਹੜਾ ਜਿਹੜੇ ਵਿੱਚ ਜਗਰ ਤੇ ਲੁੱਟ ਹੋਈ ਹੈ 850 ਗ੍ਰਾਮ ਦਾ ਜਿਹੜਾ ਉਹ ਢਿੱਲੂਗਰਾਂ ਦੱਸ ਸਕਿਆ ਕਿ 850 ਗ੍ਰਾਮ ਹੀ ਸੀ ਜਿਹੜਾ ਸੋਨਾ ਲੁੱਟਿਆ ਉਹ ਉਹ ਵੀ ਸਾਡੀ ਤਫ਼ਤੀਸ਼ ਦਾ ਜਿਹਸਾ ਹੈ ਉਹਨਾਂ ਨੇ ਸਾਨੂੰ ਐਫ ਆਈ ਆਰ ਦੀ ਕਾਪੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਉਹਨਾਂ ਨੇ ਸਾਨੂੰ ਇਸ ਦੇ ਵਿੱਚ ਜਿੰਨਾ ਸਮਾਨ ਉਹਨਾਂ ਦਾ ਗਿਆ ਸੀ ਉਹਨਾਂ ਨੇ ਸਮਾਨ ਦੀ ਗਿਣਤੀ ਦੱਸਦੀ ਕਿ ਇੰਨੇ ਸੈਟ ਇੰਨੀ ਚੀਜ਼ਾਂ ਫਿਰ ਉਹਦੇ ਨਾਲ ਬੜੀ ਜੋ ਹੋ ਗਈ ਸੀ ਜੋ ਉਹਨਾਂ ਦੇ ਕੋਲ ਸੀਗੇ ਉਹਦੇ ਸਭ ਬੰਦ ਕਰਦੇ ਆ ਇਹਨਾਂ ਤਿੰਨਾਂ ਦਾ ਜੋ ਸਾਡੇ ਕੋਲ ਹੁਣ ਤੱਕ ਅਸੀਂ ਆਪਣਾ ਪੁਰਾਣਾ ਰਿਕਾਰਡ ਦੇਖਿਆ ਹੈ ਤਿੰਨਾ ਤੇ ਪੁਰਾਣੇ ਲੜਾਈ ਝਗੜੇ ਦੇ ਮੁਕਦਮੇ ਦਰਜ ਹਨ ਤੇ ਹੁਣ ਲੜਾਈ ਝਗੜੇ ਦੇ ਮੁਕਦਮੇ 2011 15 17 2021 ਤੱਕ ਦੇ ਦਰਜ ਹਨ ਸੋ ਹੁਣ ਪਿਛਲੇ ਰੀਸੈਂਟ ਪਾਸਟ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀਆਂ ਵਿੱਚ ਸੀ ਜਾਂ ਨਹੀਂ ਉਹ ਉਹਨਾਂ ਦੀ ਪੁਛਗਿੱਛ ਤੋਂ ਬਾਅਦ ਮੈਨੂੰ ਉਮੀਦ ਹੈ ਕਿ ਹੋਰ ਖੁਲਾਸਾ ਜਿਵੇਂ ਤੁਸੀਂ ਠੀਕ ਪੁੱਛਿਆ ਕਿ ਇਹਨਾਂ ਨੇ ਵੈਪਨ ਜਿਹੜਾ ਸੀਗਾ ਉਹ ਵੈਪਨ ਦੀ ਰਿਕਵਰੀ ਤੇ ਵੈਪਨ ਕਿੱਥੋਂ ਲਿਆ ਸੀ ਉਨਾ ਸਭ ਤੇ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਜਿਹੜੇ ਬੈਕਪੇਸ ਹੋਰ ਬੰਦੇ ਇਨਵੋਲ ਸੀ ਉਹ ਆਪਣੀ ਤਫਤੀਸ਼ ਕਰ ਰਹੇ ਠੀਕ ਹੈ ਬੈਨੇ ਵੈਕਟਰ ਲੱਕੇ ਜਿਹਾ ਇਨਪੁਟ ਮਿਲ ਗਿਆ ਆਪਣੇ ਸਾਫ ਰਿਸਪੌਂਸਿਬਲ ਹੋਜੀ ਇਨਫੋਰਮੇਸ਼ਨ ਇਹ ਬੜਾ ਨਿਸ਼ਚਿਤ ਹੋ ਰਿਹਾ ਹੈ ਕਿ ਜਿਹੜੇ ਤੁਸੀਂ ਠੀਕ ਹੈ ਓਕੇ ਅਮ ਲੂਟ ਦਾ ਮਾਸਟਰਮਾਈਂਡ ਕੌਣ ਸੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਲੂਟ ਦਾ ਮਾਸਟਰਮਾਈਂਡ ਉਹਨਾਂ ਦੀ ਪੁਸ਼ਕਸ਼ ਕਰਾਂਗੇ ਕਿ ਕਿੰਨੇ ਕਿੰਨੇ ਗਿੱਤ ਜੀ ਮੈਂ ਉੱਠ ਕੇ ਚਲੀ ਪਾਇਆ ਗੱਲ ਕਰ ਲੈ ਠੀਕ ਹੈ ਚਲੋ ਇਹ ਬਹਿਣਾ ਤੋਂ